ਮੰਗਣ ਵਾਲੇ ਆਏ ਸਨ, ਜਿੰਨੇ ਭਿਖਾਰੀ ਆਏ ਸਨ, ਗਰੀਬ ਤੋਂ ਗਰੀਬ ਵੀ ਕੋਈ ਆਇਆ, ਮਹਾਰਾਜ ਜੀ ਨੇ ਇਹ ਨਹੀਂ ਕਿਹਾ ਵੀ ਤੇਰੀ ਦੂਸਰੀ ਪੰਗਤ ਹੈ ਤੇ ਤੂੰ ਦੂਸਰੀ ਪੰਗਤ ਵਿੱਚ ਬਹਿ। ਸਾਰਿਆਂ ਨੂੰ ਸਮਾਨ ਬਿਠਾਇਆ ਸੱਚੇ ਪਾਤਸ਼ਾਹ ਜੀ ਨੇ। ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਘਰ ਦੀ ਮਰਿਆਦਾ ਹੈ ਸੰਗਤ ਜੀ। ਗੁਰੂ ਕਾ ਲੰਗਰ ਜਿਹੜਾ ਹੈ ਨਾ, ਇਹ ਮਹਾਰਾਜ ਜੀ ਨੇ ਬਣਾਇਆ ਹੀ ਅਸਲ ਵਿੱਚ ਗਰੀਬਾਂ ਵਾਸਤੇ ਵੀ ਜਿਹੜਾ ਗਰੀਬ ਛਕੇ ਤੇ ਉਹ ਛਕ ਕੇ ਅਸੀਸ ਦਵੇ। ਜਿਹੜਾ ਆਨੰਦ ਕਾਰਜਾਂ ਤੇ ਆਪਾਂ ਲੰਗਰ ਲਾਉਂਦੇ ਆ ਜਾਂ ਹੋਰ ਕਿਸੇ ਖੁਸ਼ੀ ਦੇ ਮੌਕੇ ਤੇ ਜਾਂ ਜਦੋਂ ਵੀ ਆਪਾਂ ਗੁਰੂ ਕੇ ਲੰਗਰ ਲਾਉਂਦੇ ਆ ਨਾ, ਇਹ ਸੰਗਤ ਜੀ ਮਰਿਆਦਾ ਮਹਾਰਾਜ ਜੀ ਨੇ ਤਾਂ ਹੀ ਚਲਾਈ ਸੀ ਕਿ ਭੁੱਖਾ ਛਕੇ ਤੇ ਛਕ ਕੇ ਅਸੀਸ ਦਵੇ। ਪਰ ਅਸੀਂ ਜਿਹੜਾ ਗੁਰੂ ਕਾ ਲੰਗਰ ਉਹ ਵੀ ਸੰਗਤ ਜੀ ਰੱਜਿਆਂ ਵਾਸਤੇ ਬਣਾ ਦਿੱਤਾ। ਜਦੋਂ ਘਰ ਵਿੱਚ ਅਖੰਡ ਪਾਠ ਸਾਹਿਬ ਕਰਾਈਏ ਕੋਈ ਵਿਆਹ ਦਾ, ਖੁਸ਼ੀ ਦਾ, ਤੇ ਆਪਾਂ ਉਹੋ ਹੀ ਸੱਦਦੇ ਆ ਜਿਹੜੇ ਪਹਿਲਾਂ ਹੀ ਤਕੜੇ ਹੋਣ, ਤੇ ਜਿਹੜੇ ਵਿਚਾਰੇ ਗਰੀਬ ਨੇ ਉਹਨਾਂ ਨੂੰ ਤੇ ਪਹਿਲਾਂ ਹੀ ਸਪੈਸ਼ਲ ਡਿਊਟੀ ਲੱਗਦੀ ਇੱਕ ਦੀ ਵੀ ਤੂੰ ਕਿਸੇ ਗਰੀਬ ਨੂੰ ਅੰਦਰ ਨਹੀਂ ਆਉਣ ਦੇਣਾ। ਤੇ ਸੰਗਤ ਜੀ ਮੈਂ ਬੇਨਤੀ ਕਰਾਂ ਵੀ ਜਿਹੜਾ ਅਮੀਰ ਬੰਦਾ ਹੈ ਨਾ, ਜਿਹੜਾ ਪਹਿਲਾਂ ਹੀ ਰੱਜਿਆ ਹੈ, ਉਹਦੇ ਅੱਗੇ ਭਾਵੇਂ 36 ਪ੍ਰਕਾਰ ਦੇ ਭੋਜਨ ਰੱਖ ਦਿਓ, ਉਹਨੇ ਛਕ ਕੇ ਕਦੇ ਅਸੀਸ ਨਹੀਂ ਦੇਣੀ ਵੀ ਗੁਰੂ ਨਾਨਕ ਸਾਹਿਬ ਤੈਨੂੰ ਜ਼ਿਆਦਾ ਦੇਣ। ਅਸੀਸ ਕਿਹਨੇ ਦੇਣੀ ਆ? ਜਿਹੜਾ ਭੁੱਖਾ ਪ੍ਰਸ਼ਾਦਾ ਛਕੂਗਾ, ਜਿਹਦੇ ਅੰਦਰ ਭੁੱਖ ਹੋਵੇ ਪ੍ਰਸ਼ਾਦੇ ਦੀ, ਉਹ ਛਕ ਕੇ ਉਹਨੂੰ ਭਾਵੇਂ ਦਾਲ ਨਹੀਂ ਛਕਾ ਦਿਓ, ਨਹੀਂ ਪਹੁੰਚ ਪੈਂਦੀ ਨਾ, ਭਾਵੇਂ ਦਾਲ ਦੇ ਨਾਲ ਹੀ ਛਕਾ ਦਿਓ, ਪਰ ਉਹ ਛਕ ਕੇ ਪ੍ਰਸ਼ਾਦਾ ਅਸੀਸ ਜ਼ਰੂਰ ਦੇਵੇਗਾ। ਜਿਹੜਾ ਅਮੀਰ ਹੋਇਆ ਨਾ, ਉਹਨੇ ਘਰ ਜਾ ਕੇ ਇਹੋ ਹੀ ਕਹਿਣਾ ਵੀ ਮੈਂ ਪਹਿਲਾਂ ਵੀ ਛਕ ਕੇ ਗਿਆ ਸੀ, ਮੈਨੂੰ ਫੇਰ ਛਕਾਤਾ, ਮੇਰਾ ਢਿੱਡ ਭਰ ਗਿਆ ਤੇ ਮੈਂ ਬਿਮਾਰ ਹੋ ਗਿਆ। ਮਹਾਰਾਜ ਜੀ ਨੇ ਲੰਗਰ ਬਣਾਇਆ ਸੀ ਗਰੀਬ ਵਾਸਤੇ। ਸਿੱਖਾ, ਜਦੋਂ ਤੇਰੇ ਬੱਚੇ ਦਾ ਵਿਆਹ, ਬੱਚੀ ਦਾ ਵਿਆਹ, ਘਰ ਵਿੱਚ ਕੋਈ ਖੁਸ਼ੀ ਦਾ ਮਾਹੌਲ ਹੈ, ਦਾਨ ਪੁੰਨ ਕਰ, ਜਦੋਂ ਗਰੀਬ ਅਸੀਸ ਦੇਵੇਗਾ, ਉਹ ਅਸੀਸ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੱਕ ਪਹੁੰਚ ਜਾਂਦੀ ਹੈ। ਮਹਾਰਾਜ ਜੀ ਗਰੀਬ ਦੀ ਸੁਣਦੇ ਨੇ। ਤੇ ਸੰਗਤ ਜੀ, ਸੱਚੇ ਪਾਤਸ਼ਾਹ ਜੀ ਨੇ ਰਜਵਾਂ ਭੋਜਨ ਛਕਾਇਆ ਸਾਰੀਆਂ ਸੰਗਤਾਂ ਨੂੰ। ਫਿਰ ਜਿਹੜੇ ਗਰੀਬ ਨੇ ਕੁਝ ਘਰ ਖੜਨ ਵਾਸਤੇ ਮੰਗਦੇ ਨੇ, ਤੇ ਸੱਚੇ ਪਾਤਸ਼ਾਹ ਆਵਾਜ਼ਾਂ ਮਾਰ ਮਾਰ ਕੇ ਪ੍ਰਸ਼ਾਦ ਦਿੰਦੇ ਹਨ।
ਖਾਵਤ ਅਘਾਵੈ ਬਹੁ ਸਿੱਖ ਅਲਾਵੈ ਗਨ ਸ੍ਰੀ ਹਰਗੋਬਿੰਦ ਜੀਵੋ ਜਗ ਜੁਗ ਚਾਰ ਕਰ।
ਜਦੋਂ ਭੁੱਖਿਆਂ ਨੂੰ ਪ੍ਰਸ਼ਾਦਾ ਮਿਲਿਆ ਤੇ ਖਾ ਕੇ ਅਸੀਸ ਪਤਾ ਕੀ ਦਿੰਦੇ ਨੇ? ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪੁੱਤਰ ਜਿਹੜੀ ਚਾਰ ਯੁੱਗਾਂ ਜਿੱਡੀ ਹੋਵੇ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਹੁਣ ਜਿਹੜੇ ਭੁੱਖੇ ਨੂੰ ਵਿਚਾਰੇ ਨੂੰ ਪ੍ਰਸ਼ਾਦਾ ਖਾਣ ਨੂੰ ਵੀ ਮਿਲ ਗਿਆ, ਨਾਲ ਲੈ ਕੇ ਜਾਣ ਨੂੰ ਵੀ ਮਿਲ ਗਿਆ, ਤੇ ਸੰਗਤ ਜੀ ਕਵੀ ਰਾਜ ਕਹਿੰਦੇ ਵੀ ਉਹ ਮੁਖ ਤੋਂ ਅਸੀਸਾਂ ਹੀ ਦਿੰਦੇ ਜਾਂਦੇ ਨੇ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਉਮਰ ਜਿਹੜੀ ਚਾਰ ਯੁੱਗਾਂ ਜਿੰਨੀ ਹੋਵੇ।
ਤਬ ਗੁਰੂ ਅਰਜਨ ਮਨ ਕੇ ਉਦਾਰ ਮਹਾ ਦਸ਼।